ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਚੱਕਦੀ ਤੇ ਆਪਾਂ ਮਸ਼ੀਨ ਦੀ ਵੀਡੀਓ ਪਹਿਲਾਂ ਪਾਈ ਸੀ ਨਾ ਤੁਹਾਨੂੰ ਵੀ ਆਪਾਂ ਮਸ਼ੀਨ ਮੰਗਵਾਈ ਆ ਬਦਾਮ ਰਗੜਨ ਵਾਲੀ। ਫਿਰ ਬਹੁਤ ਜ਼ਿਆਦਾ ਕਮੈਂਟ ਆਏ ਸੀਗੇ ਵੀ ਸਾਨੂੰ ਇਹ ਤੁਸੀਂ ਦੱਸੋ ਮਸ਼ੀਨ ਚੱਲਦੀ ਕਿਵੇਂ ਆ, ਕਿਵੇਂ ਬਦਾਮ ਰਗੜਨੇ ਆ ਇਹਦੇ ਵਿੱਚ ਸਾਰਾ। ਤੇ ਚਲੋ ਆਪਾਂ ਤੁਹਾਨੂੰ ਦੱਸਦੇ ਹਾਂ। ਤੇ ਜਿਹੜੀ ਮੇਰੇ ਵੀਰ ਜਾਂ ਭੈਣਾਂ ਪਹਿਲੀ ਵਾਰ ਇਸ ਚੈਨਲ ਤੇ ਆਏ ਨੇ, ਸਾਡਾ ਚੈਨਲ ਜਿਹੜਾ ਜਰੂਰ ਸਬਸਕ੍ਰਾਈਬ ਕਰ ਦਿਓ। ਤੇ ਸਟੈਪ ਬਾय ਸਟੈਪ ਮੈਂ ਤੁਹਾਨੂੰ ਸਾਰਾ ਮਸ਼ੀਨ ਬਾਰੇ ਦੱਸਦੀ ਆ ਤੇ ਕਿੱਦਾਂ ਵੀ ਇਹਨੂੰ ਆਪਾਂ ਮਸ਼ੀਨ ਨੂੰ ਚਲਾਉਣਾ ਵਾ। ਤੇ ਆਪਾਂ ਜਿਹੜੇ ਬਦਾਮ ਸੀ ਰਾਤ ਨੂੰ ਭਿਉਂ ਕੇ ਰੱਖਦੇ ਹੁੰਨੇ ਆ, ਤੇ ਛਿੱਲ ਲਿਆ, ਹੁਣ ਛਿੱਲ ਕੇ ਤੇ ਇਹਦੇ ਵਿੱਚ ਪਾ ਦੇਣੇ ਆ ਮਸ਼ੀਨ ਦੇ। ਤੇ ਤੁਹਾਨੂੰ ਇੱਕ ਫਰਕ ਵੀ ਦੱਸਦੇ ਆ। ਅਮਨ ਮੈਨੂੰ ਦਿਓ ਇੱਕ ਬਦਾਮ, ਉਹ ਬਾਹਰਲਾ ਤੇ ਇੱਕ ਦੂਜਾ ਇੱਧਰਲਾ ਕੱਢ ਕੇ, ਉਹ ਪਾਈ ਨੀ ਵਿੱਚ। ਅਸੀਂ ਨਾ ਜਿਹੜੇ ਬਾਹਰੋਂ ਬਦਾਮ ਲਿਆਂਦੇ ਸੀਗੇ ਤੇ ਉਹ ਵੀ ਤੇ ਇੱਕ ਇੱਧਰਲੇ ਸਾਡੇ ਕੋਲ ਇੰਡੀਆ ਵਾਲੇ ਸੀ, ਤੁਹਾਨੂੰ ਉਹਨਾਂ 'ਚ ਫਰਕ ਦੱਸਦੇ ਆ। ਇੱਕ ਉਹ ਪਿਆ, ਹਾਂਜੀ। ਤੁਸੀਂ ਬਦਾਮ ਨਾ ਬਦਾਮਾਂ ਦੇ ਵਿੱਚ ਨਾ ਫਰਕ ਦੱਸਦੇ ਆ। ਤੁਸੀਂ ਵੀ ਦੇਖੋ ਬਦਾਮ ਕੁਛ ਤੁਹਾਨੂੰ ਪੀਲੇ ਲੱਗ ਰਹੇ ਹੋਣੇ ਆ ਤੇ ਕੁਛ ਚਿੱਟੇ। ਤੇ ਇਹ ਜਿਹੜੇ ਪੀਲੇ ਆ ਬਦਾਮ, ਇਹਨਾਂ ਚੋਂ ਨਾ ਤੇਲ ਨਹੀਂ ਕੱਢਿਆ ਹੋਇਆ, ਤੇ ਜਿਹੜੇ ਚਿੱਟੇ ਆ ਇਹਨਾਂ ਚੋਂ ਤੇਲ ਕੱਢਿਆ ਹੋਇਆ। ਇਹ ਨਾ ਜਿਹੜੇ ਪੀਲੇ ਬਦਾਮ ਆ ਇਹ ਆਪਾਂ ਆਸਟ੍ਰੇਲੀਆ ਤੋਂ ਲੈ ਕੇ ਆਏ ਸੀ ਅਮਨ, ਤੇ ਜਿਹੜੇ ਆ ਵਾ ਤੇ ਇਹ ਇੰਡੀਆ ਤੋਂ ਇਧਰੋਂ ਆਪਣੇ ਲਏ ਸੀ ਜਗਰਾਉਂ ਤੋਂ ਹੀ। ਤੁਸੀਂ ਦੇਖ ਲਓ ਵੀ ਕਿੰਨਾ ਫਰਕ ਆ ਹਨਾ, ਹਰ ਚੀਜ਼ ਆਪਾਂ ਨੂੰ ਕਿੰਨੀ ਵੀ ਦਿੰਦੇ ਆ, ਮਤਲਬ ਡੁਪਲੀਕੇਟ ਹੀ ਆ। ਪਰ ਹੁਣ ਜਦੋਂ ਪਏ ਸੀ ਅਸੀਂ ਕਿਹਾ ਵੀ ਚਲੋ ਵਿੱਚ ਪਾ ਲੈਨੇ ਆ। ਤੇ ਪਰ ਜੇ ਤੁਸੀਂ ਇਧਰੋਂ ਲੈਨੇ ਆ, ਬਾਹਰੋਂ ਨਹੀਂ ਮੰਗਵਾ ਸਕਦੇ, ਤਾਂ ਇਧਰੋਂ ਤੁਸੀਂ ਛਿਲਕੇ ਵਾਲੇ ਬਦਾਮ ਲੈਣ ਦੀ ਹੀ ਕੋਸ਼ਿਸ਼ ਕਰਿਆ ਕਰੋ, ਘਰੇ ਕੱਢ ਲਿਆ ਕਰੋ ਬਦਾਮਾਂ ਨੂੰ। ਤੇ ਚਲੋ ਜੀ ਹੁਣ ਆਪਾਂ ਕਰਦੇ ਵੀਡੀਓ ਸ਼ੁਰੂ। ਤੇ ਆਪਾਂ ਬਦਾਮ ਪਾਏ ਸੀ, ਇਹ ਚ ਥੋੜੀ ਇਹ ਚ ਪਾਈ ਆਪਾਂ ਤਵਾਸੀਰ। ਅਮਨ ਦਿਖਾਇਓ ਤਵਾਸੀਰ ਵਾਲੀ ਡੱਬੀ ਫੜਾਇਓ। ਆ ਤਵਾਸੀਰ ਵਾਲੀ ਡੱਬੀ ਆ, ਆਹ ਦੇਖ ਲਓ ਤੁਸੀਂ, ਇਹ ਪਾਉਣੇ ਹੁੰਦੇ ਆ। ਤੇ ਇਹ ਠੰਡੀ ਹੁੰਦੀ ਆ ਇਹਦੀ ਜਿਹੜੀ ਤਸੀਰ ਹੁੰਦੀ ਆ। ਤੇ ਵਿੱਚ ਪਾਏ ਆਪਾਂ ਅਖਰੋਟ, ਤੇ ਵਿੱਚ ਪਾਈ ਆ ਛੋਟੀ ਇਲਾਇਚੀ, ਤੇ ਤਿੰਨ ਚਾਰ ਪਾਈਆਂ ਆਪਾਂ ਜਿਹੜੀਆਂ ਕਾਲੀਆਂ ਮਿਰਚਾਂ। ਤੇ ਇਹਨਾਂ ਨੂੰ ਸਾਰਿਆਂ ਨੂੰ ਵਿੱਚ ਆਪਾਂ ਇਹਦੇ ਮਿਕਸ ਕਰ ਲੈਣਾ ਵਾ। ਤੇ ਥੋੜੀ ਜਿਹੀ ਪਾਵਾਂਗੇ ਆਪਾਂ ਖਸਖਸ, ਥੋੜੀ ਜਿਹੀ, ਜਮਾਂ ਹੀ ਥੋੜੀ ਜਿਹੀ, ਮਤਲਬ ਆਪਣੇ ਹਿਸਾਬ ਨਾਲ ਦੋ ਕੁ ਚਮਚੇ ਹੋ ਜਾਣਗੇ ਜੇ ਤੁਸੀਂ ਵੱਡੇ ਚਮਚੇ ਦੋ ਲਵੋਗੇ। ਤੇ ਜੇ ਤੁਹਾਡੇ ਵੀ ਮੰਨ ਲਓ ਵੀ ਸੌ ਕੁ ਬਦਾਮ ਆ ਉਹਦੇ ਹਿਸਾਬ ਨਾਲ। ਤੇ ਇਲਾਇਚੀਆਂ ਮੈਂ ਕਿੰਨੀਆਂ ਪਾਈਆਂ ਹੁਣ?
ਛੇ
ਛੇ ਕੁ ਪਾ ਲਿਓ ਇਲਾਇਚੀਆਂ ਤੇ ਕਾਲੀ ਮਿਰਚ ਉਹ ਬੈਲਵਾਦੀ ਤੋਂ।
ਕਾਲੀਆਂ ਮਿਰਚਾਂ ਬਾਰਾਂ।
ਹਾਂ, ਜਿਹੜੀ ਚੱਲਣੀ ਹੈ ਮਸ਼ੀਨ ਆਹ ਚੀਜ਼ਾਂ ਨਾਲ ਚੱਲਣੀ ਆ। ਜਿਵੇਂ ਚੱਕੀ ਹੁੰਦੀ ਆ ਨਾ, ਚੱਕੀ ਦੇ ਉੱਪਰ ਆਪਾਂ ਦੋ ਪੜ ਹੁੰਦੇ ਆ ਨਾ, ਇੱਕ ਪੜ ਦੂਜੇ ਦੇ ਉੱਪਰ ਚੱਲਦਾ। ਇਹਦੇ ਇੱਕ ਪੜ ਨੀਚੇ ਲੱਗਿਆ ਹੋਇਆ ਮਸ਼ੀਨ ਦੇ ਵਿੱਚ, ਤੇ ਜਿਹੜਾ ਉੱਪਰ ਇਹ ਰੂਲਰ ਟਾਈਪ ਇਹਨੇ ਕੰਮ ਕਰਨਾ। ਤੇ ਚਲੋ ਹੁਣ ਤੁਹਾਨੂੰ ਚਲਾ ਕੇ ਦਿਖਾਉਨੇ ਆ। ਦੇਖੋ।
ਇਸ ਤਰ੍ਹਾਂ ਇਹਨੇ ਚੱਲਣਾ ਤੇ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਇਹਨੇ ਪੀਹ ਦੇਣਾ। ਆ ਹੁਣ ਜਿਵੇਂ ਦੜ ਫੜ ਜਿਹੇ ਹੋ ਗਏ ਹਨਾ ਸਾਰੇ ਬਦਾਮ, ਜਦੋਂ ਆਪਾਂ ਆਹ ਵਾਲਾ ਪੋਰਸ਼ਨ ਇਹ ਚ ਪਾਰਟ ਇਹਦਾ ਵਿੱਚ ਪਾਇਆ ਸੀ। ਹੁਣ ਇੱਕ ਆਪਾਂ ਨੂੰ ਇਹਨਾਂ ਨੇ ਹੋਰ ਦਿੱਤਾ ਹੋਇਆ ਟਾਈਟ ਕਰਨ ਲਈ। ਜਿੰਨਾ ਜਿੰਨਾ ਆਪਾਂ ਇਹਨੂੰ ਟਾਈਟ ਕਰਾਂਗੇ, ਇਹਨਾਂ ਦੀ ਪਸਾਈ ਓਨੀ ਜਿਹੜੀ ਬਰੀਕ ਕਰਨੀ ਸ਼ੁਰੂ ਕਰ ਦੇਣੀ ਆ। ਥੱਲੇ ਪੌੜ ਨਾਲ ਇਹਨੇ ਚੱਲਣ ਲੱਗ ਜਾਣਾ। ਹੁਣ ਦੇਖੋ
ਨਾਲ ਚਮਚਾ
ਹੈ, ਆ ਨਾਲ ਇੱਕ ਚਮਚਾ ਵੀ ਦਿੱਤਾ ਹੋਇਆ, ਤੁਸੀਂ ਦੇਖੋ ਵੀ ਆਪਾਂ ਨਾਲ ਦੀ ਨਾਲ ਐ ਲਾ ਸਕਦੇ ਆ ਜਿਹੜਾ ਨਾਲ ਲੱਗ ਜਾਂਦਾ ਵਾ। ਇਹ ਮਸ਼ੀਨ ਬਹੁਤ ਵਧੀਆ, ਸਾਨੂੰ ਬਹੁਤ ਵਧੀਆ ਲੱਗੀ ਆ ਤੇ ਤੁਸੀਂ ਜ਼ਰੂਰ ਲਿਓ। ਮੈਂ ਤਾਂ ਇਹ ਤੁਹਾਨੂੰ ਇਹੀ ਮਤਲਬ ਸੁਜੈਸਟ ਕਰੂੰਗੀ ਵੀ ਜੇ ਬੱਚਿਆਂ ਨੂੰ ਵਧੀਆ ਖੁਰਾਕ ਦੇਣੀ ਹੈ ਤਾਂ ਤੁਹਾਨੂੰ ਇਹ ਮੰਗਵਾਉਣੀ ਚਾਹੀਦੀ ਆ। ਇਦਾਂ ਐ ਕਰਕੇ ਨਾਲ ਚਮਚੇ ਦੀ ਹੈਲਪ ਨਾਲ ਜਿਹੜਾ ਉਹ ਮਿਲਿਆ ਹੋਇਆ ਵਾ ਤੇ ਉਹ ਨਾਲ ਨਾਲ ਹੀ ਮਿਲਿਆ ਸੀ ਇਹ ਸਾਨੂੰ, ਇਹ ਅਲੱਗ ਨਹੀਂ ਲਿਆ ਸੀ। ਤੇ ਲਾ ਦੇਣੀ ਆ ਹੁਣ। ਢੱਕਣ ਲਿਆਵਾਂ ਮੈਂ? ਢੱਕਣ ਦੇ ਦਿੰਦੇ ਉੱਪਰ ਹਨਾ। ਹੈ ਬਸ ਹੋ ਗਿਆ। ਜਿਵੇਂ ਹੁਣ ਆਹ ਦੇਖੋ ਹਨਾ ਵੀ ਆ ਜਿਹੜੇ ਵਿੱਚ ਰੂਲਰ ਚ ਘੁੰਮ ਰਿਹਾ ਵਾ ਉਹਦੇ ਪੁੜ ਦੇ ਉੱਪਰ, ਤੇ ਚਿਪਕਣ ਲੱਗ ਗਏ ਬਦਾਮ। ਜਦੋਂ ਇਹ ਚਿਪਕਣ ਲੱਗ ਜਾਣ, ਫਿਰ ਆਪਾਂ ਇਹਦੇ ਚ ਨਾ ਥੋੜਾ ਜਿਹਾ ਪਾਣੀ ਪਾ ਦਾਂਗੇ, ਥੋੜਾ ਥੋੜਾ ਕਰਕੇ ਪਾਣੀ ਪਾ ਦਾਂਗੇ। ਫਿਰ ਉਹਦੇ ਨਾਲ ਨਾਲ ਚਮਚੇ ਦੀ ਹੈਲਪ ਨਾਲ ਆਪਾਂ ਵੀ ਮਤਲਬ ਲਾ ਦਾਂਗੇ ਸਾਰਾ, ਤੇ ਇਹਨੇ ਆਪਦਾ ਰਸਾ ਵਿੱਚੋਂ ਬਦਾਮਾਂ ਨੇ ਛੱਡਣਾ ਸ਼ੁਰੂ ਕਰ ਦੇਣਾ ਜਦੋਂ ਆਪਾਂ ਪਾਣੀ ਪਾਤਾ। ਦੇਖੋ ਕਿੰਨੀ ਸਫਾਈ ਨਾਲ ਮਤਲਬ ਕਰਦੀ ਆ ਪਸਾਈ ਹੈ ਮਸ਼ੀਨ। ਇਸ ਤਰ੍ਹਾਂ ਚਮਚੇ ਨਾਲ ਚੱਕ ਕੇ ਦੇਖ ਲਓ ਵੀ ਜਮਾਂ ਹੀ ਬਿਲਕੁਲ ਹੀ ਬਰੀਕ ਜਿਹੜਾ ਹੋ ਗਿਆ ਇਹ ਆਪਣਾ ਬਦਾਮਾਂ ਦਾ ਰਗੜਾ। ਤੇ ਹੁਣ ਆਪਾਂ ਜਿਹੜਾ ਮਤਲਬ ਜਿਹਦੇ ਨਾਲ ਇਹਨੂੰ ਟਾਈਟ ਕਰਦੇ ਸੀ, ਮੈਂ ਨਾ ਖੋਲ ਦੋ ਹਨਾ। ਤੁਹਾਨੂੰ ਦੱਸਦੇ ਆ ਵੀ ਅੱਗੇ ਆਪਾਂ ਇਹਨੂੰ ਪੀਣਾ ਕਿੱਦਾਂ। ਜਿਹੜੇ ਖਿਡਾਰੀ ਭੈਣਾਂ ਜਾਂ ਵੀਰ ਆ, ਉਹਨਾਂ ਨੂੰ ਤਾਂ ਪਤਾ ਹੀ ਆ ਵੀ ਇਹਨੂੰ ਆਪਾਂ ਕਿੱਦਾਂ ਪੀਂਦੇ ਆ। ਤੇ ਤੁਹਾਨੂੰ ਦੱਸਦੇ ਆ, ਇਹਨੂੰ ਕੱਢ ਲੈਣਾ ਆਪਾਂ ਤੇ ਪਾਣੀ ਦਾ ਲੈ ਲਿਆ ਗਲਾਸ। ਪਹਿਲਾਂ ਥੋੜਾ ਜਿਹਾ ਪਾਣੀ ਪਾਇਆ ਸੀ ਆਪਾਂ, ਤੁਹਾਨੂੰ ਦਿਖਾਇਆ ਹੀ ਸੀਗਾ।
ਘੋਲਣਾ।
ਹਮ
ਮੈਂ ਨਿਕਲੂੰਗਾ ਬਾਹਰ।
ਇਹ ਸਾਰਾ ਹੀ ਨਿਕਲਿਆ ਹੁੰਦਾ ਹਾਂਜੀ ਬਾਹਰ। ਥੋੜਾ ਥੋੜਾ ਕਰਕੇ ਪਾ ਲੈਣਾ ਪਾਣੀ। ਪਹਿਲਾਂ ਅਸੀਂ ਕੁੰਡੇ 'ਚ ਰਗੜਦੇ ਹੁੰਦੇ ਸੀ, ਪਰ ਸਾਨੂੰ ਕੋਈ ਫਰਕ ਨਹੀਂ ਲੱਗਿਆ ਐ ਜਿਵੇਂ, ਪਰ ਜੇ ਮੈਕਸੀ ਮੁਕਸੀ 'ਚ ਬਣਾਉਂਦੇ ਉਹ ਚੀਜ਼ ਨਹੀਂ ਬਣਦੀ। ਇਹ 'ਚ ਵਧੀਆ ਲੱਗਿਆ ਕਿਉਂਕਿ ਇਹ 'ਚ ਚੱਕੀ ਦੇ ਪੁੜ ਲੱਗੇ ਹੋਏ ਆ, ਪੁੜਾ ਨਹੀਂ।
ਉਹ ਕੁੰਡੇ ਤੋਂ ਵੀ ਘੰਟਾ ਲੱਗ ਜਾਂਦਾ ਸੀ, ਘੰਟਾ ਸਵਾ ਘੰਟਾ ਇਹ ਮੇਰਾ ਤਾਂ ਵੀਹ ਮਿੰਟ ਦੇ ਵਿੱਚ ਵੀ ਪੂਰਾ ਬਣ
ਹਾਂ ਹਾਂ, ਕੁੰਡੇ 'ਚ ਟਾਈਮ ਜ਼ਿਆਦਾ ਲੱਗਦਾ ਸੀ। ਹਮ ਇਹ 'ਚ ਸਾਰੇ ਪੱਥਰ ਦੇ ਆ ਸਾਰੇ ਬਣੇ ਹੋਏ, ਨੀਚੇ ਵੀ ਜਿਹੜੇ ਦੇ ਵਿੱਚ ਪੌੜਾ ਹਨਾ ਉਹ ਵੀ ਪੱਥਰ ਦੇ ਆ ਤੇ ਵਧੀਆ ਰਗੜੀ ਜਾਂਦਾ ਵੀ ਮਤਲਬ ਪੂਰਾ ਵਿੱਚ ਪਾ ਕੇ। ਸਾਰੀ ਨੂੰ ਕਰ ਲੈਣਾ ਆਪਾਂ ਸਾਫ਼। ਕੱਪੜਾ ਉਹ ਪਿਆ ਨਾ, ਪਾਣੀ ਪਾ ਕੇ ਹੱਥ ਨਾਲ ਸਾਰਾ ਲਾਹ ਲੈਣਾ ਆਪਾਂ। ਤੇ ਕੱਪੜਾ ਮਲਮਲ ਦਾ ਸਾਡਾ ਤਾਂ ਪੱਕਾ ਹੀ ਲਾਇਆ ਹੋਇਆ ਵਾ, ਤੇ ਕੱਪੜਾ ਲੈ ਲੈਣਾ ਆਪਾਂ ਮਲਮਲ ਦਾ ਕੋਈ ਵੀ। ਉਹ ਜਿਹੜੇ ਬਦਾਮ ਤੇਲ ਵਾਲੇ ਨੇ ਉਹਨਾਂ ਦਾ ਪਾ ਵੀ ਚੜਿਆ ਹੋਇਆ ਇਹਨੂੰ ਹਨਾ, ਰੋਜ਼ ਕੱਢਦੇ ਕਰਕੇ। ਤੇ ਇਹਨੂੰ ਕੱਪੜੇ ਨੂੰ ਐ ਖੁੱਲੇ ਭਾਂਡੇ 'ਚ ਰੱਖ ਲੈਣਾ। ਤੇ ਜਿਹੜਾ ਇਹ ਬਦਾਮਾਂ ਵਾਲਾ ਆਪਾਂ ਦੁੱਧ ਕਵਾਂਗੇ, ਚਿੱਟਾ ਦੁੱਧ ਪੂਰਾ ਬਦਾਮਾਂ ਵਾਲਾ, ਚੰਗੀ ਤਰ੍ਹਾਂ ਹਿਲਾ ਕੇ ਚ ਕੱਪੜੇ 'ਚ ਪਾ ਲੈਣਾ।
ਇਹਨੂੰ ਤੋਂ ਫੜ ਕੇ ਤਾਂ ਘੁਮਾਈ ਜਾਣਾ।
ਹਮ ਘੁੱਟ ਕੇ ਨਿਚੋੜ ਲੈਣਾ ਵਾ।
ਵਧੀਆ ਬਣ ਗਿਆ ਮਾੜਾ ਮੋਟਾ।
ਹਮ ਹਾਂ, ਜੇ ਮਤਲਬ ਕਿ ਅਸੀਂ ਤਾਂ ਦੋ ਕੁ ਗਲਾਸ ਹੀ ਬਣਾਉਣੇ ਹੁੰਦੇ ਆ, ਜੇ ਤੁਸੀਂ ਵੱਧ ਬਣਾਉਣਾ ਤਾਂ ਜਿਵੇਂ ਸਾਰਾ ਧੋ ਕੇ ਹਨਾ।
ਪਾਣੀ ਲੈ ਕੇ ਗਲਾਸ ਦਾ।
ਤਾਂ ਇਸ ਜੀ ਪਾਣੀ ਲਿਆ ਦਿਓ ਬੇਟੇ।
ਆਹ ਇੱਕ ਗਲਾਸ।
ਤੇ ਇਹਨੂੰ ਨਿਚੋੜੀ ਜਾਣਾ ਆਪਾਂ, ਕਿਉਂਕਿ ਇਹ ਲਿਕੁਇਡ ਨਹੀਂ ਜਾ ਕੇ ਆਪਣੇ ਅੰਦਰ ਜਿਹੜੀ ਬਾਡੀ ਨੂੰ ਹਨਾ ਤਾਕਤ ਦੇਣੀ ਆ।
ਬਹੁਤ ਬਹੁਤ ਵਧਾ ਦੇ।
ਮੈਂ ਤਾਂ ਤੁਹਾਨੂੰ ਇਹ ਕਹੂੰਗੀ ਵੀ ਤੁਸੀਂ ਜ਼ਰੂਰ ਲੈ ਕੇ ਆਓ, ਬੱਚਿਆਂ ਲਈ ਬਹੁਤ ਸਿਹਤਮੰਦ ਵੀ ਹੈ ਇਹ ਚੀਜ਼।
ਉੱਦਾਂ ਬਦਾਮ ਰਗੜਨ ਨਾਲੋਂ ਲਿਕੁਇਡ ਜ਼ਿਆਦਾ ਕੰਮ ਕਰਦਾ।
ਹਾਂ, ਲਿਕੁਇਡ ਬਦਾਮ ਖਾਦੇ ਦਾ ਨਹੀਂ ਕੋਈ ਫਾਇਦਾ ਹੈਗਾ, ਐਂ ਲਿਕੁਇਡ ਬਣਾ ਕੇ ਬਦਾਮ ਪੀਣ ਦਾ ਨਾਲੇ ਤਾਂ ਸਵਾਦ ਬਹੁਤ ਲੱਗਦਾ ਇਹ ਹਨਾ, ਪੀਣ 'ਚ ਵੀ ਬਹੁਤ ਟੇਸਟੀ ਹੁੰਦਾ ਵਾ, ਤੇ ਇਹਨੇ ਅੰਦਰ ਜਾ ਕੇ ਆਪਣੇ ਸਰੀਰ ਨੂੰ ਬਹੁਤ ਜ਼ਿਆਦਾ ਤਾਕਤ ਦੇਣੀ ਆ।
ਬਣ ਗਿਆ ਸੀ।
ਹੁਣ ਇਹ ਪਹਿਲਾਂ ਅਸੀਂ ਕੁੰਡੇ 'ਚ ਬਣਾਉਂਦੇ ਹੁੰਦੇ ਸੀਗੇ ਤੇ ਐਂ ਜੇ ਹੁਣ ਵੀ ਛੇਤੀ ਛੇਤੀ ਪੀਏ, ਕੁੰਡੇ ਦੀ ਸਮੈਲ ਵੀ ਬਹੁਤ, ਹੁਣ ਐਂ ਹੁੰਦਾ ਵੀ ਬਹਾਨੇ ਨਾਲ ਚੱਲ ਅਸੀਂ ਵੀ ਪੀ ਪੀ ਲੈਂਦੇ ਆ। ਤੇ ਊਂ ਪਰ ਅੱਗੇ ਘੋਲ ਕਰ ਜਾਂਦੇ ਸੀ, ਹੁਣ ਮਸ਼ੀਨ ਆਈ ਕਰਕੇ ਹੁਣ ਨਹੀਂ ਅਸੀਂ ਘੋਲ ਕਰਦੇ। ਹਾਂਜੀ, ਆਹ ਜਿਹੜਾ ਦੁੱਧ ਆਪਾਂ ਕੱਢ ਲਿਆ ਸੀ ਇਹਦੇ ਚੋਂ ਬਦਾਮਾਂ ਦਾ, ਆ ਜਿਹੜਾ ਹੁਣ ਮਸ਼ੀਨ ਦੇ ਨਾਲ ਥੋੜਾ ਜਿਹਾ ਲੱਗਿਆ ਸੀ ਬਦਾਮਾਂ ਦੇ ਵਿੱਚੋਂ, ਜਿਨ੍ਹਾਂ ਦੇ ਵਿੱਚੋਂ ਆਪਾਂ ਕੱਢਿਆ ਵੀ ਇਦਾਂ ਐ ਕਰਕੇ ਇਹਨੂੰ
ਆਹ ਦੇਖੋ ਇਹ ਕਿੰਨਾ ਕੁ ਚੱਲ ਨਿਕਲਦਾ।
ਨਿਕਲੇ ਹੋਣਾ। ਹਾਂ, ਸਾਰਾ ਇਹਨੂੰ ਇਦਾਂ ਪਾਣੀ ਦੇ ਵਿੱਚੋਂ ਆਪਾਂ ਕੱਢ ਲੈਣਾ ਵਾ। ਲਓ ਜੀ, ਪੀਣ ਲਈ ਹੋ ਗਿਆ ਆਪਣਾ ਬਦਾਮਾਂ ਵਾਲਾ ਦੁੱਧ ਰੈਡੀ। ਜੇ ਤੁਸੀਂ ਪਾਉਣੀ ਹੈ ਵਿੱਚ ਸ਼ੱਕਰ ਤੇ ਸ਼ੱਕਰ ਪਾ ਸਕਦੇ ਹੋ, ਜੇ ਬਿਨਾਂ ਸ਼ੱਕਰ ਤੋਂ ਪੀਣਾ ਵੀ ਸ਼ੂਗਰ ਵਾਲਾ ਵੀ ਕੋਈ ਮਰੀਜ਼ ਹੁੰਦਾ ਤਾਂ ਉਹ ਵੀ ਪੀ ਸਕਦਾ। ਵੈਸੇ ਅਸੀਂ ਸ਼ੱਕਰ ਹੀ ਪਾ ਕੇ ਪੀਂਦੇ ਹੁੰਨੇ ਆ, ਤੇ ਪਿੱਤਲ ਦੇ ਗਲਾਸ 'ਚ ਹੋਵੇ ਫਿਰ ਤਾਂ ਸਵਾਦ ਹੀ ਵੱਖਰਾ। ਤੇ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਕਿਵੇਂ ਲੱਗੀ, ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡਾ ਚੈਨਲ ਜਰੂਰ ਸਬਸਕ੍ਰਾਈਬ ਕਰੋ, ਸਾਡੀ ਵੀਡੀਓ ਤੇ ਵੱਧ ਤੋਂ ਵੱਧ ਕਮੈਂਟ ਕਰਿਓ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਕਿੱਦਾਂ ਲੱਗੀ। ਧੰਨਵਾਦ।